ਹਾਂਜੀ ਸੰਗਤ ਜੀ, ਪਿਛਲੀ ਵੀਡੀਓ ਜਿਹੜੇ ਗੁਰਦੁਆਰਾ ਸਾਹਿਬ ਰਹਿ ਗਏ ਸੀਗੇ ਜੀ, ਆਪਾਂ ਇਸ 'ਚ ਦਿਖਾਵਾਂਗੇ। ਇਹ ਹੈ ਗੁਰਦੁਆਰਾ ਸੰਗਤ ਸਾਹਿਬ। ਆਓ ਜੀ, ਇਹਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਆ ਜਾਓ ਜੀ। ਦੇਖੋ ਜੀ, ਇਹ ਵੀ ਆਪਦੀ ਕਮਾਈ ਖਾਤਰ ਬੈਠੇ ਆ ਹਨਾ, ਆਪਦੀਆਂ ਰੇਹੜੀਆਂ ਲਾਈ ਸਾਰੇ ਜਾਣੇ। ਆ ਜਾਓ ਜੀ। ਤੇ ਇਸ ਗੁਰਦੁਆਰੇ ਦਾ ਇਤਿਹਾਸ ਤੁਹਾਨੂੰ ਦਿਖਾਉਣੇ ਆ, ਪੜ੍ਹ ਲਓ ਵੀਡੀਓ ਦੇ ਵਿੱਚ। ਲਓ ਜੀ, ਕਰੋ ਨੋਟ। ਇਹ ਥੋੜ੍ਹਾ ਜਿਹਾ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ ਜੀ। ਲਓ ਜੀ, ਦੇਖੋ ਜੀ। ਲਓ ਸਾਧ ਸੰਗਤ ਜੀ, ਕਰਵਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਇਤਿਹਾਸ ਤੁਸੀਂ ਪੜ੍ਹ ਲਿਆ ਹੋਣਾ ਬਈ ਇੱਥੇ ਜਿਹੜੀਆਂ ਫੌਜਾਂ ਆਈਆਂ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਉਹਨਾਂ ਨੇ ਤਨਖਾਹਾਂ ਮੰਗੀਆਂ ਸੀ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਮਾਲ ਟੇਕੜੀ ਗੁਰਦੁਆਰੇ ਤੋਂ ਤੋਂ ਕਹਿੰਦੇ ਵੀ ਖਜ਼ਾਨਾ ਖੁਦਵਾ ਕੇ ਮੋਹਰਾਂ ਸੀਗੀਆਂ ਜਿਹੜੀਆਂ ਇੱਥੇ ਮੰਗਵਾਈਆਂ ਤੇ ਤਨਖਾਹਾਂ ਵੰਡੀਆਂ ਸੀਗੀਆਂ ਜੀ। ਸੰਗਤ ਸਾਹਿਬ ਗੁਰਦੁਆਰਾ, ਕਰੋ ਜੀ ਦਰਸ਼ਨ।
ਅਤੇ ਉਹਨਾਂ ਦੇ ਨਾਲ ਇਸ ਜੀ ਨੇ ਸੋਨੇ ਦੀ ਬਾਂਸ ਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਕਰ ਕਰਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ।
ਲਓ ਜੀ, ਦਰਸ਼ਨ ਕਰੋ ਇਤਿਹਾਸਕ ਬਾਉਲੀ ਸਾਹਿਬ। ਇਸ ਦੇ ਨਾਲ ਹੀ ਅਸਤਬਲ ਆ, ਤੁਹਾਨੂੰ ਉਸ ਤੇ ਵੀ ਲੈ ਕੇ ਜਾਵਾਂਗੇ, ਉਹ ਵੀ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਆ ਪਹਿਲਾਂ ਇਤਿਹਾਸਕ ਬਾਉਲੀ ਦੇਖ ਲਓ, ਬਹੁਤ ਡੂੰਘੀ ਬਾਉਲੀ ਹੈ ਜੀ,
ਡਰਦੇ ਜਿਹੇ ਨੇ ਕੀਤਾ ਗਾ ਹੁਣ ਫੋਨ ਦੇਖੀ ਬੜੇ।
ਬਹੁਤ ਡੂੰਘੀ ਬਾਉਲੀ ਹੈ ਜੀ ਇਤਿਹਾਸਕ ਬਾਉਲੀ। ਦੇਖੋ ਸੰਗਤ ਦਰਸ਼ਨ ਕਰ ਰਹੀ ਆ ਜੀ। ਹਾਂਜੀ, ਇੱਥੇ ਮੌਸਮ ਦਾ ਬਹੁਤ ਫਰਕ ਹੈ ਜੀ, ਆਪਣੇ ਨਾਲੋਂ ਬਹੁਤ ਜ਼ਿਆਦਾ ਗਰਮੀ ਆ। ਫਰਵਰੀ ਦਾ ਮਹੀਨਾ ਪੂਰਾ ਐਂ ਜੇਠ ਹਾੜ੍ਹ ਦਾ ਮਹੀਨਾ ਲੱਗਦਾ ਇੱਥੇ ਤਾਂ ਜੀ, ਆਪਣੇ ਨਾਲੋਂ ਪੂਰਾ ਹੀ ਵੱਟਾ ਮੌਸਮ ਦਾ। ਆ ਤੁਹਾਨੂੰ ਅਸਤਬਲ ਦੇ, ਅਸਤਬਲ ਹੁੰਦਾ ਕਿ ਕੀ ਹੁੰਦਾ। ਇਹ ਹੈ ਜੀ ਗੁਰਦੁਆਰਾ ਦਮਦਮਾ ਬਾਉਲੀ ਸਾਹਿਬ ਤੇ ਇਹ ਇੱਥੋਂ ਦਾ ਇਤਿਹਾਸ ਆ, ਪੜ੍ਹ ਸਕਦੇ ਹੋ ਤੁਸੀਂ। ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲਿਓ ਜੀ ਤੁਸੀਂ ਇਤਿਹਾਸ ਸਾਰਾ ਆ ਤੁਹਾਨੂੰ ਦਿਖਾ ਰਹੇ ਹਾਂ ਜੀ, ਦੇਖੋ।
ਇਹ ਆ ਜੀ ਤਬੇਲਾ, ਨੂੰ ਕਰਵਾਉਣੇ ਦਰਸ਼ਨ। ਇਹਦਾ ਇਤਿਹਾਸ ਵੀ ਤੁਸੀਂ ਪਿਛਲੇ ਬੋਰਡ ਤੇ ਪੜ੍ਹ ਲਿਆ ਹੋਣਾ ਜੀ, ਜੇ ਨਹੀਂ ਪੜ੍ਹਿਆ ਤਾਂ ਵੀਡੀਓ 'ਚ ਥੋੜ੍ਹਾ ਜਿਹਾ ਬੈਕ ਜਾ ਕੇ ਪੜ੍ਹ ਲਵੋ। ਉੱਥੇ ਬਾਉਲੀ ਸਾਹਿਬ ਦਾ ਤੇ ਇਸ ਤਬੇਲੇ ਦਾ ਇਤਿਹਾਸ ਲਿਖਿਆ ਹੋਇਆ ਸੀਗਾ ਜੀ। ਆਓ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਵਾਉਣੇ ਆ ਜੀ।
ਮੱਥਾ ਟੇਕੋ, ਦਰਸ਼ਨ ਕਰੋ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇ ਸਵਾਰੀ ਘੋੜਾ ਹੈ। ਇਹਨਾਂ ਨੂੰ ਸਵਾ ਸੋਨੇ ਦੀ ਕਾਠੀ ਪਾਉਂਦੇ ਹੈ। ਦਰਸ਼ਨ ਕਰੋ, ਆਪਣੇ ਹੱਥ ਨਾਲ ਸੇਵਾ ਕਰਾਂਗੇ, ਸੇਵਾ ਕਰਕੇ ਰੌਣ ਮਾਰ ਕੇ ਦੇਖੋ ਜੀ।
ਇੱਥੇ ਹੋਰ ਵੀ ਕਈ ਘੋੜੇ ਨੇ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਦੇਖੋ, ਜਿਹੜਾ ਉਹ ਘੋੜੇ ਨੂੰ ਲੋਕ ਮੱਥਾ ਟੇਕ ਰਹੇ ਸੀਗੇ ਜੀ, ਉਹ ਘੋੜਾ ਜਿਹੜੇ ਘੋੜੇ ਦੀ ਸਵਾਰੀ ਕਰਦੇ ਸੀ ਗੁਰੂ ਸਾਹਿਬ ਜੀ, ਉਹਨਾਂ ਦੀ ਨਸਲ ਚੋਂ ਸੀਗਾ ਜੀ। ਤੁਸੀਂ ਦਰਸ਼ਨ ਕੀਤੇ ਉਸ ਘੋੜੇ ਦੇ। ਦੇਖੋ ਜੀ ਇੱਧਰ,
ਆ ਪੰਜਾ ਚਾਰਾਂ ਦੀ ਗੁਰਦੁਆਰਾ ਘੋੜਾ ਸਾਗਰ। ਉਹ ਬਾਬਾ।
ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਘੋੜੇ ਆ ਜੀ ਇਸ ਤਬੇਲੇ ਤਬੇਲੇ ਦੇ ਵਿੱਚ। ਦੇਖੋ, ਕਰੋ ਜੀ ਦਰਸ਼ਨ। ਆਹ ਜਿਹੜਾ ਅਸਤਬਲ ਹੈ ਜੀ ਘੋੜਿਆਂ ਦਾ, ਉਸ ਦੇ ਬਾਰੇ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ। ਮੈਂ ਥੋੜ੍ਹੇ ਟਾਈਮ 'ਚ ਦਿਖਾ ਦਿੰਦਾ ਤੇ ਵੀਡੀਓ ਪੌਜ਼ ਕਰਕੇ ਦੇਖ ਲਿਓ ਜੀ। ਸਾਧ ਸੰਗਤ ਜੀਓ, ਇਹ ਆ ਗੁਰਦੁਆਰਾ ਬੰਦਾ ਘਾਟ ਸਾਹਿਬ ਤੇ ਆਓ ਇਸ ਦਾ ਇਤਿਹਾਸ ਤੁਹਾਨੂੰ ਦਿਖਾਉਣੇ ਆ, ਪੜ੍ਹ ਲਓ। ਲਓ ਜੀ, ਇਹ ਵੀਡੀਓ ਪੌਜ਼ ਕਰਕੇ ਪੜ੍ਹ ਲਿਆ ਕਰੋ ਜੀ, ਵੀਡੀਓ ਨਹੀਂ ਬਾਹਲੀ ਲੰਮੀ ਬਣ ਜਾਂਦੀ ਆ। ਲਓ, ਹੁਣ ਤੁਹਾਨੂੰ ਕਰਾਵਾਂਗੇ ਦਰਸ਼ਨ, ਦੇਖੋ ਜੀ।
ਗੁਰਦੁਆਰਾ ਬੰਦਾ ਘਾਟ ਸਾਹਿਬ ਹੈ। ਇਸ ਪਾਵਨ ਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਕਸ਼ਮੀਰ ਦੇ ਪੁੰਛ ਦੇ ਇਲਾਕੇ ਵਿੱਚ ਇੱਕ ਛੋਟੇ ਜਿਹੇ ਨਗਰ ਰਜੌਰੀ ਵਿਖੇ ਈਸਵੀ ਸੰਨ ਸੋਲਾਂ ਸੌ ਸੱਤਰ ਨੂੰ ਭਾਰਦਵਾਜ ਰਾਜਪੂਤ ਰਾਮਦੇਵ ਦੇ ਘਰ ਲਛਮਣ।
ਦਾਸ ਦਾ ਜਨਮ ਹੋਇਆ। ਲక్ష్ਮਣ ਦਾਸ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਅਤੇ ਨਰੋਏ ਜਿਸਮ ਦਾ ਮਾਲਕ ਸੀ। ਇੱਕ ਦਿਨ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਦੇ ਸਾਹਮਣੇ ਹੀ ਬੱਚਿਆਂ ਦੇ ਜੰਮਣ ਅਤੇ ਫਿਰ ਤੜਫ ਤੜਫ ਕੇ ਮਰਨ ਦੇ ਇਸ ਕਰੁਣਾਮਈ ਦ੍ਰਿਸ਼ ਨਾਲ ਲక్ష్ਮਣ ਦਾਸ ਅਤੀ ਵਿਰਾਗਮਈ ਹੋਇਆ ਤੇ ਸਭ ਕੁਝ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ, ਵੈਰਾਗੀ ਤਿਆਗੀ ਬਣ ਗਿਆ। ਈਸਵੀ ਸੰਨ ਸੋਲਾਂ ਸੌ ਬਾਨਵੇਂ ਦੇ ਵਿੱਚ ਨੰਦੇੜ ਦੇ ਇਸ ਮੁਕਾਮ ਤੇ ਗੋਦਾਵਰੀ ਨਦੀ ਦੇ ਕੰਢੇ ਤੇ ਇੱਕ ਕੁਟੀਆ ਬਣਵਾਈ ਅਤੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਦੇ ਨਾਲ, ਰਿੱਧੀਆਂ ਸਿੱਧੀਆਂ ਸ਼ਕਤੀਆਂ ਦੇ ਨਾਲ ਭਰਮਾਉਣ ਲੱਗਾ। ਦੂਰ ਦੂਰ ਦੇ ਸ਼ਰਧਾਲੂ ਬੈਰਾਗੀ ਮਾਧੋ ਦਾਸ ਦੀਆਂ ਮੰਨਤਾਂ ਮੰਨਦੇ, ਸੁੱਖਣਾ ਸੁੱਖਦੇ ਇੱਥੇ ਆਉਂਦੇ ਅਤੇ ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ ਸੀ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਦ ਇਸ ਦੇ ਡੇਰੇ ਤੇ ਆਏ ਤਾਂ ਇਸ ਨੇ ਆਪਣੀ ਸ਼ਕਤੀ ਦਾ ਪ੍ਰਭਾਵ ਪਾ ਕੇ ਗੁਰੂ ਸਾਹਿਬ ਜੀ ਨੂੰ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਲਾਇਆ, ਜ਼ੋਰ ਲਾਇਆ, ਪਰੰਤੂ ਬੁਰੀ ਤਰ੍ਹਾਂ ਅਸਫਲ ਰਿਹਾ। ਅੰਤ ਨੂੰ ਆਪਣੇ ਸੰਗੀ ਸਾਥੀਆਂ ਦੇ ਸਮੇਤ, ਸਾਰੇ ਸੇਵਕਾਂ ਦੇ ਸਮੇਤ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਡਿੱਗਾ ਤੇ ਆਪਣੇ ਗੁਨਾਹਾਂ ਦਾ, ਆਪਣੀਆਂ ਭੁੱਲਾਂ ਦਾ ਪਸ਼ਚਾਤਾਪ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮਾਧੋ ਦਾਸ ਨੂੰ ਅੰਮ੍ਰਿਤ ਪਾਨ ਕਰਵਾ ਕੇ, ਅੰਮ੍ਰਿਤ ਛਕਾ ਕੇ ਸਿੰਘ ਸਾਜਿਆ ਤੇ ਆਪਣੇ ਵੱਲੋਂ ਭਾਈ ਗੁਰਬਖਸ਼ ਸਿੰਘ ਨਾਮ ਰੱਖਿਆ, ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਖਿਤਾਬ ਬਖਸ਼ਿਆ। ਜ਼ਾਲਮਾਂ ਦਾ, ਦੁਸ਼ਟਾਂ ਦਾ ਨਾਸ਼ ਕਰਨ ਦੇ ਲਈ ਗੁਰੂ ਸਾਹਿਬ ਜੀ ਨੇ ਆਪਣੇ ਭੱਥੇ ਵਿੱਚੋਂ ਪੰਜ ਸੁਨਹਿਰੇ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਹ ਸਿੰਘ ਅਤੇ ਪੰਜ ਪਿਆਰੇ ਦੇ ਕੇ ਨਾਲ ਆਪਣੀ ਦਾਤਰੇ ਵਿੱਚੋਂ ਕਿਰਪਾਨ ਕਿਰਪਾ ਦੇ ਰੂਪ ਵਿੱਚ ਦੇ ਕੇ ਪੰਜਾਬ ਦੇ ਵੱਲ ਤੋਰਿਆ। ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਕਰਨਾਲ, ਸਮਾਣਾ, ਸਢੌਰਾ, ਮੁਸਤਫਾਬਾਦ, ਕੁੰਜਪੁਰਾ, ਘੁੜਾਮ, ਠਸਕਾ ਇਹਨਾਂ ਮੁਗਲਾਈ ਗੜ੍ਹਾਂ ਨੂੰ ਤੋੜਿਆ ਅਤੇ ਗੁਰੂ ਮਾਰੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਅਤੇ ਮਈ ਸਤਾਰਾਂ ਸੌ ਦਸ ਦੇ ਵਿੱਚ ਪੰਜਾਬ ਦੇ ਅੰਦਰ ਖਾਲਸਾ ਰਾਜ ਕਾਇਮ ਕਰਕੇ ਖਾਲਸਾਈ ਝੰਡਾ ਝੁਲਾਇਆ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੇ ਨਾਨਕਸ਼ਾਹੀ ਸਿੱਕੇ ਵੀ ਜਾਰੀ ਕੀਤੇ। ਇਸ ਲਈ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਪੰਥ ਖਾਲਸੇ ਦਾ ਪਹਿਲਾ ਜਰਨੈਲ ਕਰਕੇ ਵੀ ਜਾਣਿਆ ਜਾਂਦਾ ਹੈ। ਸੋ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਨੇ ਇਸ ਪਵਿੱਤਰ ਪਾਵਨ ਸਥਾਨ ਤੇ ਹਾਜ਼ਰੀਆਂ ਭਰਦਿਆਂ ਇਤਿਹਾਸ ਸਰਵਣ ਕੀਤਾ ਹੈ। ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੀ ਹਾਜ਼ਰੀ ਆਪਣੇ ਦਰ ਵਿਖੇ ਪ੍ਰਵਾਨ ਕਰਨ, ਦਰੋਂ ਘਰੋਂ ਨਾਮ ਦੀਆਂ ਦਾਤਾਂ, ਗੁਰਸਿੱਖੀ।
ਜੀਵਨ ਅੰਮ੍ਰਿਤ ਦੀਆਂ ਦਾਤਾਂ ਬਖਸ਼ਣ। ਸੱਚੇ ਪਾਤਸ਼ਾਹ ਸਾਰਿਆਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰਨ ਕਰਨ, ਦਰੋਂ ਕਰੋ ਦੇ ਅਰੋਗਤਾ ਦੀਆਂ ਦਾਤਾਂ ਬਖਸ਼ਣ, ਕਮਾਈਆਂ 'ਚ ਬਰਕਤਾਂ ਪਾਉਣ, ਕਾਰਜ ਰਾਸ ਕਰਨ, ਯਾਤਰਾ ਸਫਲ ਬਣਾਉਣ ਸੱਚੇ।
ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਨਗੀਨਾ ਘਾਟ ਸਾਹਿਬ। ਲਓ ਜੀ, ਇਹਦਾ ਇਤਿਹਾਸ ਪੜ੍ਹ ਲਓ ਤੁਸੀਂ, ਤੁਹਾਨੂੰ ਦਿਖਾਉਣੇ ਆ ਤੇ ਮਗਰੋਂ ਗੁਰਦੁਆਰਾ ਸਾਹਿਬ ਜੀ ਦੇ ਵੀ ਕਰਾਵਾਂਗੇ ਦਰਸ਼ਨ। ਲਓ ਜੀ, ਲਓ ਜੀ, ਹੁਣ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ। ਆਹ ਜੋੜਾ ਘਰ, ਇੱਥੇ ਜੋੜਾ ਜਮ੍ਹਾਂ ਕਰਾਉਣੇ ਆ ਤੇ ਫਿਰ ਦਿਖਾਉਣੇ ਆ ਜੀ ਅੰਦਰੋਂ। ਲਓ ਜੀ, ਤੁਹਾਨੂੰ ਦਿਖਾਉਣੇ ਆ ਦਰਬਾਰ ਸਾਹਿਬ ਅੰਦਰੋਂ। ਤੇ ਇੱਥੇ ਬੋਰਡ ਤੇ ਇਤਿਹਾਸ ਫਿਰ ਲਿਖਿਆ ਹੋਇਆ ਜੀ, ਪੜ੍ਹ ਲਓ ਇੱਕ ਵਾਰ ਦੁਬਾਰਾ ਤੁਸੀਂ। ਅੱਜ ਤੁਹਾਨੂੰ ਦਿਖਾ ਦਿੰਦੇ ਆ ਜੀ। ਸਾਧ ਸੰਗਤ ਜੀ, ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਦਿੱਤੇ ਆ ਜੀ। ਤੇ ਜਿਹੜਾ ਮੇਨ ਸੱਚਖੰਡ ਸਾਹਿਬ ਆ ਜੀ, ਉਹ ਜੋ ਸ਼ਾਮ ਨੂੰ ਸ਼ਾਸਤਰਾਂ ਦੇ ਦਰਸ਼ਨ ਕਰਵਾਉਣਗੇ, ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ ਜੀ। ਜੇ ਵੀਡੀਓ ਬਣਾਉਂਦੇ ਹੋਏ ਸਾਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ, ਨਿਮਾਣੇ ਬੱਚੇ ਸਮਝ ਕੇ। ਇਹ ਹੈ ਜੀ ਸੱਚਖੰਡ ਸਾਹਿਬ। ਇੱਥੇ ਸਖਤਾਈ ਜ਼ਿਆਦਾ ਸੀ ਜੀ ਤੇ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਗਈ, ਇਸ ਕਰਕੇ ਛੋਟੀ ਜਿਹੀ ਕਲਿੱਪ ਵੀਡੀਓ ਦੇ ਵਿੱਚ ਐਡ ਕਰ ਰਹੇ ਹਾਂ। ਜੇ ਵੀਡੀਓ ਬਣਾਉਂਦੇ ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।